ਸ਼ੁਰੂ ਹੀ ਰੇਟ ਤੋਂ ਕਰ ਲਈਏ ਆਪਾਂ। ਐਕਸਲ ਕੀ ਰੇਟ ਆ ਆਪਣੇ ਕੋਲੇ?
ਐਮ ਪੰਤਾਲੀ ਹੋ ਗਿਆ, ਜਿਵੇਂ ਆਲੂਆਂ ਤੇ ਸਪਰੇਅ ਹੁੰਦੀ ਆ ਬਾਈ, ਦੋ ਸੌ। ਤੇ ਟੌਪ ਲਾ ਲਓ ਆਪਣੇ ਕੋਲੇ ਇੱਕ ਸੌ। ਇੱਧਰਲੇ ਖੂੰਜੇ ਤੋਂ ਇੰਡੀਆ ਤੋਂ ਲੈ ਕੇ ਦੂਜੇ ਪਾਕਿਸਤਾਨ ਦੇ ਖੂੰਜੇ ਤੱਕ ਦਵਾਈ ਆਪਣੀ ਹੋ ਜਾਂਦੀ ਹੈ।
ਇਹਨਾਂ ਦਾ ਫਰਕ ਪੈ ਜਾਂਦਾ ਰੇਟ ਦਾ ਆਹ ਬ੍ਰਾਂਡਾਂ ਦਾ
ਮਨਪ੍ਰੀਤ ਪੂਰਾ ਫੁੱਲ ਵੀਰੇ, ਪੰਜ ਰੁਪਏ ਕਿਲੋ ਤੇ ਦੇ ਰਹੇ ਆਪਾਂ, ਪੰਜ ਰੁਪਏ ਕਿਲੋ ਤੇ।
ਕੋਲੇ?
ਡਿਲੀਵਰੀ ਦਾ ਕੰਮ ਤਾਂ ਵੀਰੇ ਆਪ ਹੀ ਚਲਾਏ ਦੇ ਪੰਜਾਬ ਦੇ ਵਿੱਚੋਂ, ਨਾ ਤਾਂ ਅੱਜ ਤੱਕ ਕੋਈ ਚਲਾ ਸਕਿਆ ਨਾ ਚਲਾਉਣਾ।
ਠੀਕ ਹੈ। ਹੂੰ ਹੂੰ
ਆ ਨਵੇਂ ਸਲਾਰੂ ਜੇ ਬਹੁਤ ਫਿਰਦੇ ਨੇ ਡਿਲੀਵਰੀ ਵਾਲੇ ਵੀ ਉੱਥੇ ਐਂ ਕਰਦਾ ਐ, ਉਹ ਕਰਦਾ ਹੈ, ਕਿਸੇ ਤੋਂ ਚੈਨ ਸੈੱਟ ਵੀ ਨਹੀਂ ਪੈਂਦਾ।
ਹੂੰ ਹੂੰ
ਦੇ ਵਿੱਚ ਚਾਰ ਪੰਜ ਇੰਜਨ ਹੁੰਦੇ ਨੇ ਮੋਟਰਸਾਈਕਲਾਂ ਦੇ ਆਪਣੇ ਪੱਕੀ,
ਮੋਟਰਸਾਈਕਲ ਦਾ ਵੀਰੇ।
ਠੀਕ ਹੈ।
ਠੀਕ ਹੈ ਨਾ? ਸਰਵਿਸ ਚੌਥੇ ਪੰਜਵੇਂ ਦਿਨ ਕਰਾਉਣੀ ਪੈਂਦੀ ਹੈ।
ਕਿਸਾਨ ਵੀਰੋ, ਪੰਜਾਬ ਦੇ ਮੋਸਟ ਪਪੂਲਰ ਕਾਊਂਟਰ ਤੇ ਖੜੇ ਆ ਅੱਜ। ਅੱਜ ਤੁਹਾਨੂੰ ਰੇਟ ਦੱਸਾਂਗੇ ਇਹਨਾਂ ਦੇ ਵੀ ਕੀ ਕੀ ਰੇਟ ਚੱਲਦਾ ਕਿਹੜੀ ਸਪਰੇਅ ਦਾ, ਜਿਵੇਂ ਆਲੂਆਂ ਵਾਲੇ ਪ੍ਰੋਡਕਟ ਹੋ ਗਏ ਹੁਣ ਐਮ ਪੰਤਾਲੀ, ਬਾਰਾਂ ਤਰੇਹਠ, ਐਂਟਰਾਕੋਲ ਵਗੈਰਾ, ਇਸ ਤਰ੍ਹਾਂ ਕਣਕ ਤੇ ਹੋਣ ਵਾਲੀਆਂ ਦਵਾਈਆਂ, ਟੌਪਿਕ ਐਕਸਲ ਗੁੱਲੀ ਡੰਡੇ ਵਾਸਤੇ, ਉਹਨਾਂ ਦੇ ਵੀ ਸਾਰੀਆਂ ਦੇ A to Z ਦੇ ਰੇਟ ਦੱਸਾਂਗੇ ਤੇ ਕਿਹੜੇ ਕਿਹੜੇ ਬ੍ਰਾਂਡ ਨੇ ਬਾਈ ਉਹਨਾਂ ਕੋਲੇ। ਲੌਂਗੋਵਾਲ ਤੁਹਾਨੂੰ ਪਤਾ ਵੀ ਇੱਕ ਨਾਮ ਬਣ ਗਿਆ ਸਪਰੇਹਾਂ ਦੀ ਦੁਨੀਆ ਦੇ ਵਿੱਚ, ਵੀ ਜੇ ਸਸਤੀ ਦਵਾਈ ਲੈਣੀ ਆ ਤਾਂ ਚੁੱਪ ਕਰਕੇ ਲੌਂਗੋਵਾਲ ਆ ਜਾਓ। ਤੇ ਉਹ ਦੁਕਾਨ ਜਿਹਦੇ ਕਰਕੇ ਲੌਂਗੋਵਾਲ ਦਾ ਨਾਮ ਬਣਿਆ, ਧੰਨ ਧੰਨ ਬਾਬਾ ਨੰਦ ਸਿੰਘ ਜੀ Khetibari ਸਟੋਰ ਤੇ ਖੜਿਆ। ਤੇ ਬਾਕੀ ਲੌਂਗੋਵਾਲ ਦੇ ਵਿੱਚ ਹੋਰ ਵੀ ਦੁਕਾਨਾਂ ਨੇ, ਪਰ ਮੋਸਟ ਪਪੂਲਰ ਜੇ ਕਹਿ ਦਈਏ ਸਭ ਤੋਂ ਪਹਿਲਾਂ ਪੂਰੇ ਇੰਡੀਆ ਦੇ ਵਿੱਚ ਡਿਲੀਵਰੀ ਦੇਣ ਵਾਲੇ ਤੇ ਸਭ ਤੋਂ ਘੱਟ ਰੇਟਾਂ ਵਾਲੇ ਉਹਨਾਂ ਵੀਰਾਂ ਕੋਲੇ ਪਹੁੰਚਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਸ਼ੁਰੂ ਹੀ ਰੇਟ ਤੋਂ ਕਰ ਲਈਏ ਆਪਾਂ। ਐਕਸਲ ਕੀ ਰੇਟ ਆ ਆਪਣੇ ਕੋਲੇ?
ਆਪਾਂ ਬਈ ਐਕਸਲ ਸਲਟ ਲਾ ਲਓ, ਦੱਸਦੇ ਆ ਸਾਢੇ ਪੰਜ ਸੌ ਰੁਪਏ ਕਿੱਲੇ ਤੋਂ ਸਟਾਰਟ ਆ ਬਾਈ ਆਪਣੇ ਕੋਲੇ ਐਕਸਲ ਬਾਈ।
ਹੂੰ ਐਕਸਲ, ਠੀਕ ਹੈ।
ਅਵਕੀਰਾ ਲਾ ਲਓ, ਅਵਕੀਰਾ ਸਲਟ ਲਾ ਲਓ, ਚਾਰ ਸੌ ਚਾਲੀ ਰੁਪਏ ਕਿੱਲੇ ਤੋਂ ਸਟਾਰਟ ਆ ਜੀ।
ਹੂੰ ਚਾਰ ਸੌ ਚਾਲੀ ਰੁਪਏ ਸਿਰਫ ਗੀਰਾ ਟੈਕਨੀਕਲ।
ਠੀਕ ਹੈ। ਐਮ ਪੰਤਾਲੀ ਹੋ ਗਿਆ, ਜਿਵੇਂ ਆਲੂਆਂ ਤੇ ਸਪਰੇਅ ਹੁੰਦੀ ਆ ਬਾਈ, ਦੋ ਸੌ ਅੱਸੀ ਰੁਪਏ ਕਿੱਲੇ ਤੋਂ ਸਟਾਰਟ ਆ ਜੀ।
ਠੀਕ ਹੈ। ਤੇ ਠੀਕ ਹੈ।
ਸਲਟ ਦੱਸ ਰਿਹਾ ਮੈਂ ਤੁਹਾਨੂੰ ਇਹ, ਠੀਕ ਹੈ ਜੀ। ਤੇ ਬਾਰਾਂ ਤਰੇਹਠ ਹੋ ਗਿਆ, ਸਾਢੇ ਤਿੰਨ ਸੌ ਰੁਪਏ ਕਿੱਲੇ ਤੋਂ ਸਟਾਰਟ ਬਾਈ, ਠੀਕ ਹੈ।
ਹੂੰ
ਤੇ ਐਂਟਰਾਕੋਲ ਸਲਟ ਲਾ ਲਓ, ਪੰਜ ਸੌ ਵੀਹ ਰੁਪਈਆਂ ਤੋਂ ਸਟਾਰਟ ਆ ਬਾਈ।
ਤੇ ਟੌਪਿਕ?
ਤੇ ਟੌਪ ਲਾ ਲਓ ਆਪਣੇ ਕੋਲੇ ਇੱਕ ਸੌ ਪੱਚੀ ਕੁ ਰੁਪਈਆਂ ਤੋਂ ਸਟਾਰਟ ਆ ਬਾਈ ਪੈਕਟ।
ਠੀਕ ਹੈ,
ਤੇ ਟੂ ਫੋਰ ਡੀ ਲਾ ਲਓ, ਦੋ ਸੌ ਤੀਹ ਤੀਹ ਕੁ ਰੁਪਈਏ ਕਿੱਲੇ ਮੰਨ ਲਓ ਲੀਟਰ ਦਾ ਰੇਟ ਆ ਬਾਈ ਸਟਾਰਟ ਆਪਣੇ ਕੋਲੇ।
ਠੀਕ ਹੈ। ਤੇ ਕਿਹੜਾ ਕਿਹੜਾ ਬ੍ਰਾਂਡ ਮਿਲ ਜੂ ਬਾਈ ਆਪਣੇ ਕੋਲ?
ਬ੍ਰਾਂਡ ਦਾ ਬਈ ਆਹ ਦੇਖੋ ਤੁਹਾਡੇ ਸਾਹਮਣੇ ਹੀ ਪਏ ਨੇ ਬਈ ਬ੍ਰਾਂਡ, ਟਾਟਾ, ਸਿੰਜੈਂਟਾ, ਜਿਹੜੀ ਮਰਜ਼ੀ।
ਹੂੰ
ਮੈਂ ਕਹਿੰਦਾ ਯਾਰ ਬੰਦਾ ਜ਼ਿਮੀਂਦਾਰ ਨਾਂ ਲਵੇ ਸਾਡੇ ਕੋਲੇ ਆ ਕੇ ਵੀ ਕਿਹੜੀ ਕੰਪਨੀ ਦੀ ਦਵਾਈ ਚਾਹੀਦੀ ਆਪਣੇ ਕੋਲੇ ਹਾਜ਼ਰ ਆ ਬਾਈ।
ਠੀਕ ਹੈ, ਵੀ ਬਾਹਰ ਸਿੰਜੈਂਟਾ, ਯਾਰਾ ਯੂਰਾ ਸਾਰੇ।
ਆਹ ਦੇਖੋ ਐਫ ਐਮ ਸੀ ਦੀ ਅਬਰੀਵਾ ਪਈ ਆ ਬਾਈ, ਟਾਟਾ ਪਈ ਆ, ਐਕਸਲ ਸਿੰਜੈਂਟਾ ਪਈ ਆ, ਪ੍ਰਜਾਤ ਦੀ ਪਈ ਆ, ਅੜਾਮਾ ਦੀ।
ਹੂੰ ਆ ਯਾਰਾਂ ਦੇ ਵੀ A to Z product ਨੇ।
ਆਹ ਦੇਖ ਬਾਈ, ਆਹ ਲੈ ਆਹ ਅੜਾਮਾ ਦੀ ਲੈ ਗ੍ਰੈਮੋ, ਮੈਂ ਕਹਿੰਦਾ ਕੋਈ ਰੱਖਦੀ ਨਹੀਂ, ਅੜਾਮਾ ਦੀ ਗ੍ਰੈਮੋ ਵੀ ਪਈ ਆ ਬਾਈ, ਠੀਕ ਆ।
ਹੂੰ ਠੀਕ ਹੈ।
ਜਾਰਾ ਦੇ ਪ੍ਰੋਡਕਟ ਸਾਰੇ ਪਏ ਨੇ ਆਪਣੇ ਕੋਲੇ।
ਹੂੰ ਜਿਵੇਂ ਆਲੂ ਵਾਲੇ ਕਿਸਾਨਾਂ ਦਾ ਫੇਵਰੇਟ ਬ੍ਰਾਂਡ ਆ ਗਿਆ ਯਾਰਾ, ਆਈ ਸੀ ਐਲ।
ਮੈਂ ਕਿਹਾ ਯਾਰ ਜਾਰਾ ਜਿਹੜਾ ਬੰ ਜ਼ਿਮੀਂਦਾਰ ਮੂੰਹ ਤੋਂ ਕਹੇ ਵੀ ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਜਾਰਾ ਦੇ ਸਾਰੇ ਪ੍ਰੋਡਕਟ ਆਪਣੇ ਕੋਲੇ ਅਵੇਲੇਬਲ ਨੇ ਬਾਈ।
ਠੀਕ ਹੈ। ਤੇ ਆਲੂਆਂ ਵਾਸਤੇ ਹੋਰ ਕੀ ਕੀ ਹੈ ਬਾਈ ਆਪਣੇ?
ਹਾਂਜੀ ਹਾਂਜੀ। ਆਲੂਆਂ ਵਾਸਤੇ ਵੀਰੇ ਪਹਿਲਾਂ ਤਾਂ ਦੇਖੋ ਛਿੱਟੇ 'ਚ ਆਹ ਦੇਖੋ ਦਿਖਾ,
ਪਾਰਸਮਣੀ।
ਇਹਨੂੰ ਕਹਿੰਦੇ ਨੇ ਜਮਦੂਤ ਦਾ ਝੋਟਾ ਬਾਈ।
ਠੀਕ ਹੈ।
ਆਲੂਆਂ 'ਚ ਗੰਨੇ 'ਚ ਦਸ ਕਿੱਲੋ ਪੈਂਦਾ ਤੇ ਕਣਕ 'ਚ ਇਹ ਪੈਂਦਾ ਪੰਜ ਕਿੱਲੋ ਕਿੱਲੇ ਦਾ, ਕਿੱਲੇ ਦਾ ਬਾਈ।
ਹਾਂ, ਕਿੱਲੇ ਦਾ। ਠੀਕ ਹੈ।
ਪਾਰਸਮਣੀ ਆ ਬਾਈ ਪ੍ਰੋਡਕਟ, ਮੈਂ ਕਹਿੰਦਾ ਜਿਹੜੇ ਕਿਸਾਨ ਵੀਰ ਨੇ ਪਾ ਲਿਆ ਇਹ ਬੱਲੇ ਬੱਲੇ ਹੀ ਕਰਾਉਂਦਾ।
ਹੂੰ ਠੀਕ ਹੈ।
ਇੱਕ ਵਾਰ ਇਹਨੂੰ ਕਿਸਾਨ ਵੀਰ ਜ਼ਰੂਰ ਵਰਤਣ, ਜਿਨ੍ਹਾਂ ਨੇ ਵਰਤਾ ਉਹਨਾਂ ਨੂੰ ਪਤਾ ਬਾਈ, ਠੀਕ ਹੈ।
ਹੂੰ
ਉਸ ਤੋਂ ਬਾਅਦ ਬਾਈ ਇਹ ਲਾ ਲਾ ਆਪਣੇ ਕੋਲੇ ਆ ਜਾਂਦਾ ਐਸ ਬੂਸਟ ਪਲੱਸ ਪਲੱਸ ਬਾਈ।
ਠੀਕ ਹੈ, ਇਹਦੀ ਸਪਰੇਅ ਹੁੰਦੀ।
ਇੱਕ ਇਹ ਆ ਗਿਆ ਵੀਰੇ, ਇੱਕ ਆ ਗਿਆ ਡਿਫੈਂਡਰ।
ਠੀਕ ਹੈ।
ਇਹ ਬਾਈ ਅਸੀਂ ਦੋ ਸਪਰੇਹਾਂ ਕਰਾਉਣੇ ਆ ਕਣਕ ਤੇ, ਆਲੂਆਂ ਤੇ।
ਹੂੰ।
ਇਹਦੀ ਮੰਨ ਲਓ ਸਪਰੇਹਾਂ ਜੀ ਘੱਟੋ ਘੱਟ ਕਰਾਉਣੇ ਆ ਦੋ ਤੋਂ ਤਿੰਨ ਸਪਰੇਹਾਂ ਬਾਈ ਵਧੀਆ, ਠੀਕ ਹੈ।
ਠੀਕ ਹੈ।
ਜਿਵੇਂ ਮੰਨ ਲਓ ਤੇਲੇ ਵਾਲੀ ਪੈ ਗਈ, ਨਾਲ ਫੰਗੀਸਾਈਡ ਪੈ ਗਿਆ, ਨਾਲ ਇਹ ਪੈ ਗਿਆ ਬਾਈ।
ਹੂੰ।
ਇਹਦਾ ਕੰਮ ਕੀ ਆ? ਜਿਵੇਂ ਮੰਨ ਲਓ ਜ਼ਿਮੀਂਦਾਰ ਕਿਸਾਨ ਵੀਰ ਕਈ ਵਾਰ ਕੀ ਕਰਦੇ ਨੇ, ਕਣਕ 'ਚ ਮੰਨ ਲਓ ਜਿੰਕ ਵੀ ਪਾ ਲਿਆ, ਮੈਗਨੀਜ਼ ਵੀ ਪਾ ਲਿਆ, ਕਈ ਚੀਜ਼ਾਂ ਰਲਾ ਕੇ ਸਪਰੇਅ ਕਰ ਦਿੰਦੇ ਨੇ।
ਹੂੰ।
ਕੁਛ ਕਰਨ ਦੀ ਲੋੜ ਨਹੀਂ ਬਾਈ, ਸਾਰਾ ਕੁਛ ਇਹਦੇ ਵਿੱਚ ਹੈ। ਜਦੋਂ ਸਪਰੇਅ ਕਰਤੀ ਪੰਜਵੇਂ ਦਿਨ ਕਣਕ ਆਲੂ ਤੁਹਾਨੂੰ ਦੱਸੂ ਵੀ ਕੁਛ ਕਰਿਆ ਹੋਇਆ ਬਾਈ, ਐਡਾ ਤਕੜਾ ਰਿਜ਼ਲਟ ਆ ਬਾਈ।
ਠੀਕ ਹੈ। ਹੂੰ। ਠੀਕ ਹੈ।
ਹਾਂਜੀ ਹਾਂ।
ਤੇ ਇਸ ਤੋਂ ਇਲਾਵਾ ਬਈ ਹੋਰ ਆਪਣੇ ਕੋਲੇ?
ਇਸ ਤੋਂ ਇਲਾਵਾ ਬਾਈ ਫੰਗੀ ਸਾਈਡ ਆਪਣੇ ਕੋਲੇ ਤਕਰੀਬਨ ਸਾਰੇ ਪਏ ਨੇ। ਆਲੂਆਂ ਦੇ ਦੇਖੋ ਅੰਟਰਾ ਕੋਲ ਪਈ ਆ ਬਾਈ, ਆ ਬਾਇਰ ਦੀ ਬਾਈ, ਆ ਉੱਤਮ ਦੀ ਬਾਈ,
ਬੈਰ ਦੀ। ਹੂੰ।
ਐਮ ਪੰਤਾਲੀ ਆ ਸਵਾਲ ਦੀ ਪੀ ਐਮ ਪੰਤਾਲੀ ਆ ਰਾਮ ਸਾਈਡ ਦਾ ਵਾਧੂ ਪਏ ਨੇ, ਤਾਂ ਦਸ ਕੰਪਨੀ ਪਏ ਬਾਈ।
ਐਮ ਪੰਤਾਲੀ ਪਿਆ ਬਾਈ, ਸਵਾਲ ਦਾ ਬਾਈ ਐਮ ਪੰਤਾਲੀ, ਆ ਰਾਮ ਸਾਈਡ ਦਾ ਪਿਆ ਬਾਈ। ਪਤਾ ਕੀ ਗੱਲ ਆ ਬਾਈ, ਮੈਂ ਦੱਸਦਾ ਤੁਹਾਨੂੰ ਗੱਲ। ਹੁਣ ਆਪਾਂ ਜਿੰਨੇ ਦਿਖਾਈ ਜਾਵਾਂਗੇ, ਤਕਰੀਬਨ ਆਪਣੇ ਕੋਲੇ ਸਾਰੀ ਕੰਪਨੀਆਂ ਦੇ ਫੰਗੀਸਾਈਡ, ਹਰਬੀਸਾਈਡ, ਇਨਸੈਕਟੀਸਾਈਡ ਸਾਰਾ ਕੁਝ ਅਵੇਲੇਬਲ ਆਪਣੇ ਕੋਲੇ।
ਹੂੰ। ਹੂੰ। ਇਨਸੈਕਟੀਸਾਈਡ। ਠੀਕ।
ਜ਼ਿਮੀਂਦਾਰ ਆ ਕੇ ਕਹੇ ਸਹੀ ਵੀ ਆਪਾਂ ਨੂੰ ਆਹ ਚੀਜ਼ ਚਾਹੀਦੀ, ਆਪਾਂ ਹਾਜ਼ਰ ਆ ਬਾਈ ਆਪਣੇ ਲਈ ਮੌਕੇ ਤੇ ਵੀਰੇ।
ਐਟ ਪ੍ਰੈਜ਼ੈਂਟ ਮੌਕੇ ਤੇ ਮਿਲੂ।
ਕੋਈ ਐ ਨਹੀਂ ਕਹਿੰਦੇ ਵੀ ਬਹਿ ਜਾਓ ਜੀ ਆ ਰਹੀ ਆ, ਐ ਨਹੀਂ ਕੋਈ, ਸਭ ਕੁਛ ਫੁੱਲ ਬੱਲੇ ਬੱਲੇ ਆ।
ਠੀਕ ਹੈ।
ਹਾਂਜੀ ਹਾਂ।
ਤੇ ਹੁਣ ਬਾਈ ਡਿਲੀਵਰੀ ਕਿੱਥੇ ਤੱਕ ਕਰਦੇ ਆ ਤੇ ਆਪਣੇ ਕੋਲੇ?
ਡਿਲੀਵਰੀ ਦਾ ਕੰਮ ਤਾਂ ਵੀਰੇ ਆਪੀ ਚਲਾਏ ਦੇ ਪੰਜਾਬ ਦੇ ਵਿੱਚੋਂ, ਨਾ ਤਾਂ ਅੱਜ ਤੱਕ ਕੋਈ ਚਲਾ ਸਕਿਆ ਨਾ ਚਲਾਉਣਾ।
ਠੀਕ ਹੈ। ਹੂੰ। ਹੂੰ।
ਆ ਨਵੇਂ ਸਲਾਰੂ ਜੇ ਬਹੁਤ ਫਿਰਦੇ ਨੇ ਡਿਲੀਵਰੀ ਵਾਲੇ ਵੀ ਉੱਥੇ ਐਂ ਕਰਦਾ ਐ, ਉਹ ਕਰਦਾ ਹੈ, ਕਿਸੇ ਤੋਂ ਚੈਨ ਸੈੱਟ ਵੀ ਨਹੀਂ ਪੈਂਦਾ ਮੋਟਰਸਾਈਕਲ ਦਾ ਵੀਰੇ, ਠੀਕ ਹੈ ਨਾ?
ਹੂੰ। ਹੂੰ। ਠੀਕ ਹੈ।
ਐ ਮੰਨ ਕੇ ਚਲੋ ਵੀ ਮਹੀਨੇ ਦੇ ਵਿੱਚ ਚਾਰ ਪੰਜ ਇੰਜਨ ਹੁੰਦੇ ਨੇ ਮੋਟਰਸਾਈਕਲਾਂ ਦੇ ਆਪਣੇ ਪੱਕੀ, ਠੀਕ ਹੈ ਨਾ?
ਠੀਕ ਹੈ।
ਸਰਵਿਸ ਚੌਥੇ ਪੰਜਵੇਂ ਦਿਨ ਕਰਾਉਣੀ ਪੈਂਦੀ ਆ। ਜਿਹੜੇ ਆਪਣੇ ਹੁਣ ਪੰਦਰਾਂ ਤਾਂ ਮੋਟਰਸਾਈਕਲ ਨੇ ਵੀਰੇ, ਇੱਕ ਗੱਡੀ ਪਿਕਅਪ ਆ, ਇੱਕ ਗੱਡੀ ਨੋਵਾ, ਇੱਕ ਟੌਸ, ਇੱਕ ਕਰੇਟਾ, ਚਾਰ ਆਪਣੀਆਂ ਗੱਡੀਆਂ ਲੈਂਦੇ ਨੇ ਆਲ ਓਵਰ ਇੰਡੀਆ 'ਚ ਵੀਰੇ।
ਹੂੰ। ਠੀਕ ਹੈ।
ਜਿੱਥੇ ਮਰਜ਼ੀ ਕੋਈ ਬੰਦਾ ਬੈਠਾ, ਦੋ ਤਿੰਨ ਦਿਨ ਪਹਿਲਾਂ ਆਰਡਰ ਦੇਵੇ ਆਪਾਂ ਨੂੰ, ਠੀਕ ਹੈ, ਉੱਥੇ ਉੱਪਰ ਦੀ ਕਰਾਂਗੇ।
ਉੱਥੇ ਹੀ ਪਹੁੰਚਾ ਦਾਂ।
ਤੇ ਬਾਕੀ ਇੱਕ ਸਮੱਸਿਆ
ਕਿਹੜੇ ਕਿਹੜੇ ਸ਼ਹਿਰ ਜਾ ਰਹੀ ਹੈ ਆਪਣੀ ਦਵਾਈ?
ਪਹਿਲਾਂ ਤਾਂ ਵੀਰੇ ਮੈਂ ਦੱਸਦਾ, ਪਹਿਲਾਂ ਤਾਂ ਆਪਣੀ ਇਕੱਲੀ ਪੰਜਾਬ 'ਚ ਡਿਲੀਵਰੀ ਸੀ, ਠੀਕ ਹੈ।
ਹੂੰ।
ਉਸ ਤੋਂ ਬਾਅਦ ਜਦੋਂ ਆਪਣਾ ਸਿਸਟਮ ਚਲੋ ਜ਼ਿਮੀਂਦਾਰ ਬਾਹਰ ਦਾ ਜੁੜਨ ਲੱਗ ਗਿਆ ਸਾਡੇ ਨਾਲ ਜ਼ਿਆਦੇ, ਯੂਪੀ, ਬਿਹਾਰ, ਸਾਨੂੰ ਤਾਂ ਯਾਰ ਇੰਡੀਆ 'ਚ
ਹੂੰ। ਹੂੰ।
ਗਵਾਲੀਅਰ
ਕਹੇ ਸਹੀ ਸਾਨੂੰ ਵੀ ਬਾਈ ਫਲਾਣੇ ਏਰੀਏ 'ਚ ਬੈਠਾ ਮੈਂ, ਮੇਰੀ ਦਵਾਈ ਭੇਜੋ, ਜ਼ਿਮੀਂਦਾਰ ਦੇ ਘਰੇ ਪਹੁੰਚੂਗੀ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ।
ਹੂੰ। ਠੀਕ ਹੈ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਏ ਟੂ ਜ਼ੈਡ ਹੀ।
ਮਹਾ ਯਾਰ ਮੈਂ ਕਿਹਾ ਬੱਲੇ ਬੱਲੇ, ਮੈਂ ਕਿਹਾ ਇੱਧਰਲੇ ਖੂੰਜੇ ਤੋਂ ਇੰਡੀਆ ਤੋਂ ਲੈ ਕੇ ਦੂਜੇ ਪਾਕਿਸਤਾਨ ਦੇ ਖੂੰਜੇ ਤੱਕ ਦਵਾਈ ਆਪਣੀ ਹੋ ਜਾਂਦੀ ਹੈ।
ਹੂੰ। ਠੀਕ ਹੈ।
ਕੋਈ ਐ ਨਹੀਂ ਹੈਗਾ ਵੀ ਜ਼ਿਮੀਂਦਾਰ ਕਹਦੇ ਵੀ ਯਾਰ ਮੈਂ ਇੰਨੀ ਦੂਰ ਆ। ਇੱਕ ਕਿਸਾਨ ਵੀਰਾਂ ਨੂੰ ਹੋਰ ਕਹਿੰਦੇ ਆ, ਸਾਡੀ ਵੀਡੀਓ ਜਿੱਥੇ ਵੀ ਜਾਂਦੀ ਆ, ਮੰਨ ਲਓ ਪੰਜਾਬ 'ਚ ਤਾਂ ਚਲੋ ਆਪਾਂ ਦਵਾਈ ਐ ਪਹੁੰਚਾਉਂਦੇ ਆ, ਠੀਕ ਆ, ਮੰਨ ਲਓ ਇੰਡੀਆ 'ਚ ਕਿਤੇ ਵੀ ਜਾਂਦੀ ਆ ਦਵਾਈ ਆਪਣੀ, ਜ਼ਿਮੀਂਦਾਰ ਇਹ ਨਾ ਸੋਚੇ ਵੀ ਆਪਣੀ ਯਾਰ ਹਨਾ ਦਵਾਈ ਪਹੁੰਚੂਗੀ ਨਹੀਂ ਪਹੁੰਚੂਗੀ, ਸਾਨੂੰ ਫੋਨ ਤੇ ਆਰਡਰ ਲਿਖਾਓ, ਦਵਾਈ ਕਿਸਾਨ ਵੀਰੋ ਤੁਹਾਡੇ ਘਰੇ ਪਹੁੰਚੂਗੀ ਹੀ ਪਹੁੰਚੂਗੀ।
ਹੂੰ। ਹੂੰ। ਵੇਚ ਹੀ ਰਿਹਾ। ਹੂੰ। ਹੂੰ। ਚੱਲੀ ਜਾਣ ਹੂੰ। ਠੀਕ ਹੈ।
ਹਾਂ
ਤੇ ਜਿਵੇਂ ਆ ਬਾਈ ਯਾਰਾ ਵਰਗੀਆਂ ਕੰਪਨੀਆਂ ਹੋ ਗਈਆਂ, ਬਹਿਰ ਹੋ ਗਈਆਂ, ਇਹਨਾਂ ਦਾ ਵੀ ਫਰਕ ਪੈ ਜਾਂਦਾ ਰੇਟ ਦਾ?
ਬਾਈ, ਜਾਰਾ ਦਾ ਪੂਰਾ ਫਰਕ ਆ ਵੀਰੇ। ਆ ਦੇਖੋ ਜਾਰਾ ਦਾ ਪ੍ਰੋਡਕਟ ਆ, ਬਰੋਕੋਟ ਪਿਆ, ਠੀਕ ਆ, ਬੋਰਨ ਆ ਗਿਆ, ਆ ਯਾਰਾ ਦਾ ਆ ਗਿਆ ਵੀਰੇ, ਸੈਨੀਫੋਸ ਆ ਗਿਆ, ਠੀਕ ਆ, ਆ ਯਾਰਾ ਦਾ ਜਿੰਕ ਸੱਤ ਸੌ ਆ ਗਿਆ ਵੀਰੇ, ਤੇ ਉਦੋਂ ਯਾਰਾ ਆ ਗਿਆ, ਮੈਟ੍ਰਿਕ ਆ ਗਿਆ, ਮੈਗਨੀਜ਼, ਤੇ ਆ ਸਟੋਪਡ ਆ ਗਿਆ, ਤੇ ਆ ਬਿੱਲ ਬਾਰਡਰ ਆ ਗਿਆ ਵੀਰੇ, ਤੇ ਬਿੱਲ
ਹੂੰ। ਠੀਕ ਹੈ। ਹੂੰ। ਬੜ ਬਿਲਡਰ ਪਿਆ ਉਧਰ। ਹੂੰ। ਠੀਕ ਹੈ। ਠੀਕ ਹੈ।
ਬਡ ਬਿਲਡਰ ਆ ਪਿਆ ਮੂਰੇ।
ਬਿਲਡਰ ਬਿੱਲ ਬਿਲਡਰ ਆ ਪਿਆ ਵੀਰੇ, ਤੇ ਆ ਪਿਆ ਤੇਰਾਂ ਜ਼ੀਰੋ ਪੰਤਾਲੀ, ਠੀਕ ਆ ਯਾਰ।
ਹੂੰ ਠੀਕ ਹੈ।
ਸਾਰੀਆਂ ਕੰਪਨੀਆਂ ਯਾਰ ਧਰਮਪ੍ਰੀਤ ਪੂਰਾ ਫੁੱਲ ਵੀਰੇ, ਪੰਜ ਰੁਪਏ ਕਿਲੋ ਤੇ ਦੇ ਰਹੇ ਆਪਾਂ, ਪੰਜ ਰੁਪਏ ਕਿਲੋ ਤੇ।
ਇਹਨਾਂ ਦਾ ਫਰਕ ਪੈ ਜਾਂਦਾ ਰੇਟ ਦਾ ਆਹ ਬ੍ਰਾਂਡਾਂ ਦਾ? ਠੀਕ ਹੈ,
ਇਹਦਾ ਮਾਰਕੀਟ ਨਾਲੋਂ ਸੱਠ ਸੱਤਰ ਰੁਪਏ, ਅੱਸੀ ਰੁਪਏ, ਸੌ ਰੁਪਏ ਕਿਲੋ ਦਾ ਫਰਕ ਪਊ। ਬਾਹਰੇ ਜਿਵੇਂ ਸੌ ਰੁਪਏ ਦਾ, ਉਰੋਂ ਪੰਜਾਹ ਸੱਠ ਰੁਪਏ ਦਾ ਫਰਕ ਪਊ, ਠੀਕ ਆ। ਆਪਾਂ ਸਿਰਫ ਓਨਲੀ ਪੰਜ ਦਸ ਰੁਪਏ ਪੈਕਟ ਦਾ ਗੇਮ ਘੁਮਾਉਣ ਵਾਲੇ ਆ।
ਠੀਕ
ਆਹ ਲੀਟਰ ਮਗਰ ਦਸ ਵੀਹ ਰੁਪਏ ਬਸ, ਜਿਹੜੀ ਮਰਜ਼ੀ ਕੋਈ ਕੋਈ ਕੰਪਨੀ ਮੰਗੇ ਜ਼ਿਮੀਂਦਾਰ ਆਪਾਂ ਬਾਈ, ਜਿੰਨੀ ਮਰਜ਼ੀ ਟਾਟਾ, ਉੱਤਮ, ਸਾਰੀ ਬਿਨ ਐਕਸਲਾਂ ਜਾਂ ਜਿਹੜੀ ਮਰਜ਼ੀ ਬੰਦਾ ਲੈ ਲੇ, ਠੀਕ ਆ।
ਠੀਕ ਆ। ਐਕਸਲ ਬਾਈ ਨੇਮ ਮਿਲ ਜੂ ਆਪਣੇ ਕੋਲੇ ਸੇ ਸਿੰਜੈਂਟਾ? ਠੀਕ ਹੈ,
ਸਾਢੇ ਪੰਜ ਸੌ ਰੁਪਏ ਏਕੜ ਤੋਂ ਸਟਾਰਟ ਹੈ ਐਕਸਲ, ਠੀਕ ਹੈ ਨਾ।
ਠੀਕ ਆ। ਤੇ ਟੌਪਿਕ?
ਤੇ ਟੌਪ ਕਾ ਟੌਪ ਕਾ ਸਾਲਟ ਇੱਕ ਸੌ ਪੱਚੀ ਰੁਪਏ ਸਟਾਰਟ ਆ ਵੀਰੇ। ਹਾਂ, ਐਕਸਲਾਂ ਜਿਵੇਂ ਹੁਣ ਤੂੰ ਮੰਨ ਕੇ ਚੱਲ ਵੀ ਆਪਾਂ ਲਵੇ ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ ਅੱਸੀ ਨੱਬੇ ਤੱਕ ਐਕਸਲਾਂ ਪਈਆਂ ਨੇ ਵੀਰੇ, ਹਰੇਕ ਕੰਪਨੀ ਦੀ ਐਕਸਲ ਪਈ ਹੈ ਵੀਰੇ।
ਠੀਕ ਹੈ, ਇੱਕ ਸੌ ਪੱਚੀ ਰੁਪਏ ਤੋਂ। ਠੀਕ ਹੈ। ਬਾਈ ਨੇਮ ਚਾਹੀਦੀ ਹੈ, ਬਾਈ ਨੇਮ ਚੱਕੋ।
ਮੈਂ ਕਹਿੰਦਾ ਜਿਹੜੀ ਮਰਜ਼ੀ ਚੱਕ ਲੇ ਬੰਦਾ, ਠੀਕ ਹੈ। ਆਪਾਂ ਰੇਟ ਤਾਂ ਬੋਲ ਨਹੀਂ ਸਕਦੇ ਹੁਣ, ਐਂ ਤਾਂ ਹੱਥ ਧਰ ਕੇ ਰੇਟ ਦੱਸ ਨਹੀਂ ਵੀ ਇਹਦਾ ਰੇਟ ਆ, ਇਹਦਾ ਰੇਟ ਆ ਕੰਪਨੀ, ਕਿਉਂਕਿ ਵੀ ਐਕਸਲ ਲੈ ਲੈਂਦੀਆਂ ਨੇ, ਕਿਉਂਕਿ ਸਾਨੂੰ ਵੀ ਬੜਾ ਕੁਝ ਦੇਖਣਾ ਪੈਂਦਾ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਬਾਕੀ ਵੀਰੇ ਆਪਣੀ ਹੋਰ ਸਮੱਸਿਆ ਜਿਵੇਂ ਹੁਣ ਫੋਨ ਦੀ ਨਾ ਦਿੱਕਤ ਆਉਂਦੀ ਆ, ਫੋਨ ਆਏ ਮੰਨ ਕੇ ਚਲੋ ਵੀ ਇੱਕ ਮਿੰਟ ਦੇ ਵਿੱਚ ਪੱਚੀ ਤੀਹ ਫੋਨ ਆਉਂਦੇ ਨੇ ਵੀਰੇ।
ਚੱਕਿਆ ਨਹੀਂ ਜਾਂਦਾ। ਹੂੰ
ਫੋਨਾਂ ਦੇ ਵੀ ਚੱਲ ਆਪਣੇ ਦੋ ਮੁੰਡੇ ਬੈਠੇ ਰਹਿੰਦੇ ਨੇ।
ਹੂੰ
ਬਾਕੀ ਫੋਨ ਦਾ ਸਮਾਂ ਵੀਰੇ ਆਪਣਾ ਤੜਕੇ ਬਈ ਜ਼ਿਮੀਂਦਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਸਾਢੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਵਜੇ ਤੱਕ ਕਾਲ ਕਰੋ, ਕਿਉਂਕਿ ਰਾਤ ਨੂੰ ਬਾਰਾਂ ਵਜੇ ਤੱਕ ਫੋਨ ਵੱਜੀ ਜਾਂਦੇ ਨੇ, ਕਿਉਂਕਿ ਬਈ ਹਰਾਸਮੈਂਟ ਹੁੰਦੀ ਆ ਸਾਊਂਡ ਦਾ, ਠੀਕ ਆ।
ਹੂੰ ਹੂੰ
ਆਰਡਰ ਵੀ ਪੈ ਕਰਨੇ ਨੇ। ਇਹ ਤਾਂ ਗੱਲ ਕਰ ਬਾਬੇ ਦੀ ਕਿ ਆਪਣਾ ਇਹ ਪੈਂਤੀ ਚਾਲੀ ਬੰਦੇ ਆ ਤਾਂ ਕਿ ਦੀ ਦੱਬੀ ਜਾਂਦੇ ਆ, ਕਿਉਂਕਿ ਆਪਣੇ ਪੱਚੀ ਤੀਹ ਤਾਂ ਆਪਣੇ ਮੁਲਾਜ਼ਮ ਨੇ ਤੇ ਦਸ ਪੰਦਰਾਂ ਜਣੇ ਸੀ ਮੇਨ ਕਾਊਂਟਰ ਵਾਲੇ ਆ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ ਆਪ।
ਪੰਜ ਚਾਰ ਤਾਂ ਮੇਨ ਕਾਊਂਟਰ ਦੇ ਨੇ, ਪੰਜ ਸੱਤ ਬੰਦੇ ਆਰਡਰਾਂ ਵਾਸਤੇ ਰਹਿੰਦੇ ਨੇ। ਤੇ ਜਿਹਦਾ ਨਹੀਂ ਵੀ ਫੋਨ ਚੱਕਿਆ ਜਾਂਦਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਸਾਨੂੰ ਗਲਤੀ ਫਲਤੀ ਮਾਫ ਕਰਿਓ।
ਠੀਕ ਹੈ,
ਤੇ ਬਾਕੀ ਸਾਨੂੰ ਜੇ ਇੱਕ ਵਾਰੀ ਨਾ ਕਾਲ ਚੱਕੀ ਤਾਂ ਅੱਧੇ ਘੰਟੇ ਬਾਅਦ ਦੁਬਾਰੇ ਕਾਲ ਕਰ ਲਓ, ਠੀਕ ਹੈ ਨਾ।
ਠੀਕ ਹੈ,
ਬਾਕੀ ਚਲੋ ਤੁਸੀਂ ਉਰੇ ਆਓ ਯਾਰ, ਹਰੇਕ ਚੀਜ਼ ਮਿਲੂ ਆਪਣੇ ਲਓ ਵੀਰੇ।
ਠੀਕ ਹੈ।
ਫੋਨ ਦੀ ਸਮੱਸਿਆ ਵੱਡੀ ਆ ਰਹੀ ਹੈ, ਕਿਉਂਕਿ ਬਾਈ ਫੋਨ ਤੇ ਹੁਣ ਬੰਦੇ ਜਿਹੜੇ ਉਹੀ ਬੰਦੇ ਨੇ ਆਰਡਰ ਪੈਕ ਕਰਨੇ, ਉਹੀ ਬੰਦੇ ਨੇ ਫੋਨ ਸੁਣਨੇ, ਉਹੀ ਬੰਦੇ ਨੇ ਮਾਲ ਦੇ ਮਾਲ ਵੀ ਦੇਖਣਾ ਨਾ ਨਾ ਬਾਈ।
ਹੂੰ ਹਾਂ, ਕਸਟਮਰ ਵੀ ਬਹੁਤ ਆਉਂਦੇ।
ਹਾਂ, ਕਸਟਮਰ ਜ਼ਿਆਦਾ ਹੁੰਦਾ ਹਨਾ ਬਾਈ।
ਭਾਈ ਐਡਰੈਸ ਦੀ ਗੱਲ ਕਰੀਏ ਆਪਾਂ।
ਐਡਰੈਸ ਆਪਣਾ ਮੰਡੇਰ ਕਲਾਂ ਰੋਡ, ਧੰਨ ਧੰਨ ਬਾਬਾ ਨੰਦ ਸਿੰਘ ਜੀ Khetibari ਸਟੋਰ, ਨੇੜੇ ਸਰਕਾਰੀ ਸਕੂਲ ਮੁੰਡੇ ਵਾਲਾ, ਤੇ ਰੋਡ ਤੇ ਬੱਕਰੇ ਮੰਡੀ ਵੀ ਲੱਗਦੀ ਆ ਵੀਰੇ।
ਨਾਲ ਠੀਕ।
ਤੇ ਨਾਲ ਇੱਧਰ ਬਾਈ ਆਪਣਾ ਇੱਧਰ ਮੀਟ ਵਾਲਾ ਵੀ ਨਾਲ ਹੀ ਆ ਬਾਈ ਆਪਣੇ, ਨਾਲ ਹੀ ਠੇਕਾ।
ਹੂੰ ਠੀਕ ਹੈ, ਨਾਲ ਹੀ ਠੇਕਾ।
ਤੇ ਐਡਰੈਸ ਤਾਂ ਆਪਣਾ ਪੱਕਾ ਵੀਰੇ, ਬਾਹਰੋਂ ਬਾਹਰ ਦੀ ਆਓ, ਠੀਕ ਆ, ਲੌਂਗੋਵਾਲ ਬਣਨ ਦੀ ਲੋੜ ਨਹੀਂ, ਠੀਕ ਆ।
ਠੀਕ ਹੈ, ਠੀਕ ਹੈ।
ਤੇ ਬਾਕੀ ਸਾਨੂੰ ਫੋਨ ਕਰੋ, ਨਹੀਂ ਮੂਹਰੇ ਆ ਕੇ ਲੈ ਵੀ ਜਾਂਦੇ ਆ, ਤੇ ਬਾਕੀ ਲੋਕੇਸ਼ਨ ਭੇਜ ਦਾਂਗੇ ਆਪਾਂ।
ਤੇ ਲੋਕੇਸ਼ਨ ਸਰਚ ਕਰ ਲਿਓ, ਧੰਨ ਧੰਨ ਬਾਬਾ ਨੰਦ ਸਿੰਘ Khetibari store Longowal, A to Z brand ਮਿਲ ਜੂਗਾ, ਹਰੇਕ ਚੀਜ਼ ਦੇ ਰੇਟ ਦੇ ਵਿੱਚ ਫਰਕ ਮਿਲ ਜੂ।
ਹਾਂ।
ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਪਹੁੰਚ ਜਾਓ। Thank you.